ਆਰਾਮ ਨਾਲ ਪੀਸਫੁਲੀ ਧਰਨਾ ਦੇਵਾਂਗੇ।
ਅੰਦਰ ਯਾਰ ਰੋਕਦੇ ਆ ਨਾ, ਇਹੀ ਗੱਲ ਪ੍ਰੋਬਲਮ, ਅਫਸਰ ਅੰਦਰ ਰੋਕਦੇ ਕਿ ਅੰਦਰ।
ਤੁਸੀਂ ਮੇਰਾ ਨਾਂ ਰਿੱਕੀ ਸੋਤਾ ਵਾ, ਫੇਸਬੁੱਕ ਤੋਂ ਗੂਗਲ ਤੋਂ ਸਰਚ ਕਰ ਲਓ, ਇਹ ਜਤਿੰਦਰ ਗੋਰੀ ਨਾਲ।
ਉਹ ਮੈਨੂੰ ਪਤਾ।
ਜਿਹੜੀ ਧਾਰਾ ਤੁਸੀਂ ਲਾਣਾ ਚਾਹੁੰਦੇ ਹੋ 300, ਵਿਰੋਧ ਕਰਾਂਗੇ ਅਸੀਂ ਪੂਰਾ ਡਟ ਕੇ ਕਰਾਂਗੇ। ਜਿਹੜੀ ਵੀ। ਔਰ ਸਾਡੀ ਬੇਨਤੀ ਇਹ ਆ, ਅਸੀਂ ਤੁਹਾਡੇ ਨਾਲ ਕੋਈ ਟਕਰਾਅ ਨਹੀਂ ਚਾਹੁੰਦੇ। ਜਿੱਦਾਂ ਦੇ ਅਸੀਂ ਮੁਲਾਜ਼ਮ ਆ, ਉਦਾਂ ਦੇ ਤੁਸੀਂ ਮੁਲਾਜ਼ਮ ਡਿਊਟੀ ਨਿਭਾ ਰਹੇ ਹੋ।
ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਅਸੀਂ ਤੁਹਾਨੂੰ ਬੇਨਤੀ ਇਹ ਲਾਣੀ, ਅਸੀਂ ਉੱਥੇ ਦਰੀ ਵਿਛਾ ਕੇ ਬਹਿਣਾ ਵਾ, ਆਰਾਮ ਨਾਲ ਪੀਸਫੁਲੀ ਧਰਨਾ ਦੇਵਾਂਗੇ।
ਅੰਦਰ ਯਾਰ ਰੋਕਦੇ ਆ ਨਾ, ਇਹੀ ਗੱਲ ਪ੍ਰੋਬਲਮ, ਅਫਸਰ ਅੰਦਰ ਰੋਕਦੇ ਕਿ ਅੰਦਰ।
ਤੁਸੀਂ ਮੇਰਾ ਨਾਂ ਰਿੱਕੀ ਸੋਤਾ ਵਾ, ਫੇਸਬੁੱਕ ਤੋਂ ਗੂਗਲ ਤੋਂ ਸਰਚ ਕਰ ਲਓ, ਇਹ ਜਤਿੰਦਰ ਗੋਰੀ ਨਾਲ।
ਉਹ ਮੈਨੂੰ ਪਤਾ।
ਜਿਹੜੀ ਧਾਰਾ ਤੁਸੀਂ ਲਾਣਾ ਚਾਹੁੰਦੇ ਹੋ 307, 307, 402, ਜਿਹੜੀ ਵੀ, ਜਿਹੜਾ ਦਿਲ ਕਰਦਾ ਲਾ ਦਿਓ।
ਉਹ ਮੇਰੀ ਗੱਲ ਸੁਣੋ, ਇਹਨਾਂ ਚੀਜ਼ਾਂ ਦਾ ਫਾਇਦਾ ਕੀ?
ਨਾ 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 ਨਾ, ਅਸੀਂ ਜੋ ਦਿਲ ਕਰ ਅਸੀਂ ਨਾ ਹੀ ਨਾ, ਅਸੀਂ ਤਾਂ ਦੇਖੋ ਇਹ ਦਬੇ ਕੁਚਲੇ ਲੋਕ ਆ, ਅਗਰ ਇਹਨਾਂ ਦਾ ਹੀ ਹੱਲ ਨਹੀਂ ਹੋਇਆ ਤੇ ਸਾਡੀ ਇਹ ਚਿੱਟੀ ਸ਼ਰਟ ਪਾਈ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਇੱਕ ਮਿੰਟ, ਅਸੀਂ ਤਾਂ ਤੁਸੀਂ ਬਾਈ ਇਹੀ ਆਪਾਂ ਗੱਲ ਕਰਦੇ ਆ ਵੀ ਉਹਦਾ ਕੀ ਫਾਇਦਾ, ਆਪਾਂ ਤਰੀਕੇ ਨਾਲ ਗੱਲ ਕਰ ਲਈਏ। ਲਾ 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 ਹਾਂ, ਉਹੀ ਗੱਲ।
ਆਪਾਂ ਤਰੀਕੇ ਨਾਲ ਤੁਹਾਡੇ ਨਾਲ ਪਿਆਰ ਬੇਨਤੀ ਲਾ ਰਹੇ ਆ, ਅਸੀਂ ਲਾ ਐਂਡ ਆਰਡਰ ਤਾਂ ਖਰਾਬ ਕਰਨਾ ਹੀ ਨਹੀਂ।
ਹਾਂ,
ਹਾਂ, ਜਦੋਂ ਪ੍ਰਸ਼ਾਸਨ ਵੱਲੋਂ ਪਹਿਲ ਹੋਊਗੀ, ਅਸੀਂ ਵੀ ਟਰੱਕ ਟਕਰਾਅ ਦੀ ਸਥਿਤੀ ਜਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। ਉਹ ਭਾਜੀ ਜੇਲਾਂ ਬੰਦਿਆਂ ਲਈ ਬਣੀਆਂ ਔਰ ਅਸੀਂ ਤਾਂ ਲੋਕੀ ਤਾਂ ਚਿੱਟਾ ਬੰਦਾ ਮਾਰ ਕੇ ਜਾਂਦੇ, ਅਸੀਂ ਆਪਣੇ ਸਮਾਜ ਲਈ ਜਾਵਾਂਗੇ, ਅਸੀਂ ਸਮਾਜ ਲਈ ਜਾਵਾਂਗੇ। ਤੁਸੀਂ ਇਹ ਲਹਿਰ ਤਾਂ ਦੇਖਿਓ, ਇਹਦਾ ਲਹਿਰ ਦਾ ਬਣਨਾ ਕੀ ਅੱਗੇ, ਇਹ ਹੌਲੀ ਹੌਲੀ ਵਧਣੀ ਆ, ਘਟਣੀ ਨਹੀਂ ਹੈਗੀ।
ਚਲੋ ਅਸੀਂ ਗੱਲ ਕਰਦੇ ਹਾਂ ਫਿਰ, ਚਾਹੇ ਹੋਰ ਸਾਹਿਬ ਨਾਲ ਗੱਲ ਕਰਨੀ
ਤੁਸੀਂ ਕਰੋ ਗੱਲ, ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਕਾਰਪੋਰੇਸ਼ਨ ਮੇਅਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਧੱਕੇਸ਼ਾਹੀ ਨਹੀਂ ਚੱਲੂਗੀ।
ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ।
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ। ਹਮ ਏਕ ਹੈ, ਹਮ ਏਕ ਹੈ।
ਆਵਾਜ਼ ਦੋ,
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਆਵਾਜ਼ ਦੋ।
ਹੜ ਜਾਓ।
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਗੋਡਾ ਰੱਖ।
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਗੋਡਾ ਰੱਖ।
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਉਹਦਾ ਰੱਖ
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਉਹਦਾ ਰੱਖ।
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਮੋਢਾ ਰੱਖ ਮੁਲਾਜ਼ਮਾਂ ਨੂੰ ਪਛਾਣ ਨਹੀਂ ਹੈਗੀ। ਮੁਲਾਜ਼ਮਾਂ ਨੂੰ ਬੰਦ ਕਰਿਆ ਜਾਂਦੀ ਹੈ, ਮੁਲਾਜ਼ਮਾਂ ਨੂੰ ਪਛਾਣ ਨਹੀਂ ਹੈਗੀ। ਉਹ ਅਸੀਂ ਪੂਰਾ ਪੂਰਾ ਕੱਪ ਕਰਾਂਗੇ, ਪੂਰਾ ਕੱਪ ਕਰਾਂਗੇ। ਇਹਨਾਂ ਨੇ ਵਿਰੋਧ ਕਰਾਂਗੇ, ਅਸੀਂ ਪੂਰਾ ਡਟ ਕੇ ਕਰਾਂਗੇ। ਔਰ ਸਾਡੀ ਬੇਨਤੀ ਇਹ ਹੈ, ਅਸੀਂ ਤੁਹਾਡੇ ਨਾਲ ਕੋਈ ਟਕਰਾਅ ਨਹੀਂ ਚਾਹੁੰਦੇ। ਜਿੱਦਾਂ ਦੇ ਅਸੀਂ ਮੁਲਾਜ਼ਮ ਆ, ਉਦਾਂ ਦੇ ਤੁਸੀਂ ਮੁਲਾਜ਼ਮ ਡਿਊਟੀ ਨਿਭਾ ਰਹੇ ਹੋ।
ਉਹ ਨਹੀਂ, ਉਹਦਾ ਕੋਈ ਫਾਇਦਾ ਨਹੀਂ ਇਸ ਚੀਜ਼ ਦਾ।
ਅਸੀਂ ਤੁਹਾਨੂੰ ਬੇਨਤੀ ਇਹ ਲਾਣੀ, ਅਸੀਂ ਉੱਥੇ ਦਰੀ ਵਿਛਾ ਕੇ ਬਹਿਣਾ ਵਾ, ਆਰਾਮ ਨਾਲ ਪੀਸਫੁਲੀ ਧਰਨਾ ਦੇਵਾਂਗੇ।
ਉਹ ਅੰਦਰ ਯਾਰ ਰੋਕਦੇ ਆ ਨਾ, ਇਹੀ ਗੱਲ ਪ੍ਰੋਬਲਮ, ਅਫਸਰ ਅੰਦਰ ਰੋਕਦੇ ਆ ਕਿ ਅੰਦਰ ਨਹੀਂ।
ਉਹ ਤੁਸੀਂ ਮੇਰਾ ਨਾਂ ਰਿੱਕੀ ਸੋਤਾ ਵਾ, ਫੇਸਬੁੱਕ ਤੋਂ ਗੂਗਲ ਤੋਂ ਸਰਚ ਕਰ ਲਓ, ਇਹ ਜਤਿੰਦਰ ਗੋਰੀ ਨਾ।
ਉਹ ਮੈਨੂੰ ਪਤਾ।
ਜਿਹੜੀ ਧਾਰਾ ਤੁਸੀਂ ਲਾਣਾ ਚਾਹੁੰਦੇ, 307, 307, 402, ਜਿਹੜੀ ਵੀ ਜਿਹੜਾ ਦਿਲ ਕਰਦਾ ਲਾ ਦਿਓ।
ਉਹ ਮੇਰੀ ਗੱਲ ਸੁਣੋ, ਇਹਨਾਂ ਚੀਜ਼ਾਂ ਦਾ ਫਾਇਦਾ ਕੀ?
ਨਾ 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 ਨਾ, ਅਸੀਂ ਜੋ ਦਿਲ ਕਰ ਅਸੀਂ ਨਾ ਹੀ ਨਾ, ਅਸੀਂ ਤਾਂ ਦੇਖੋ ਇਹ ਦਬੇ ਕੁਚਲੇ ਲੋਕ ਆ, ਅਗਰ ਇਹਨਾਂ ਦਾ ਹੀ ਹੱਲ ਨਹੀਂ ਹੋਇਆ ਤੇ ਸਾਡੀ ਇਹ ਚਿੱਟੀ ਸ਼ਰਟ ਪਾਈ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਇੱਕ ਮਿੰਟ, ਅਸੀਂ ਤਾਂ ਤੁਸੀਂ ਬਾਈ ਇਹੀ ਆਪਾਂ ਗੱਲ ਕਰਦੇ ਆ ਵੀ ਉਹਦਾ ਕੀ ਫਾਇਦਾ, ਆਪਾਂ ਤਰੀਕੇ ਨਾਲ ਗੱਲ ਕਰ ਲਈਏ। ਲਾ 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 ਹਾਂ, ਉਹੀ ਗੱਲ।
ਆਪਾਂ ਤਰੀਕੇ ਨਾਲ ਤੁਹਾਡੇ ਨਾਲ ਪਿਆਰ ਬੇਨਤੀ ਲਾ ਰਹੇ ਆ, ਅਸੀਂ ਲਾ ਐਂਡ ਆਰਡਰ ਤਾਂ ਖਰਾਬ ਕਰਨਾ ਹੀ ਨਹੀਂ।
ਹਾਂ,
ਹਾਂ, ਜਦੋਂ ਪ੍ਰਸ਼ਾਸਨ ਵੱਲੋਂ ਪਹਿਲ ਹੋਊਗੀ, ਅਸੀਂ ਵੀ ਟਰੱਕ ਟਕਰਾਅ ਦੀ ਸਥਿਤੀ ਜਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। ਉਹ ਭਾਜੀ ਜੇਲਾਂ ਬੰਦਿਆਂ ਲਈ ਬਣੀਆਂ, ਔਰ ਅਸੀਂ ਤਾਂ ਲੋਕੀ ਤਾਂ ਚਿੱਟਾ ਬੰਦਾ ਮਾਰ ਕੇ ਜਾਂਦੇ, ਅਸੀਂ ਆਪਣੇ ਸਮਾਜ ਲਈ ਜਾਵਾਂਗੇ, ਅਸੀਂ ਸਮਾਜ ਲਈ ਜਾਵਾਂਗੇ। ਤੁਸੀਂ ਇਹ ਲਹਿਰ ਤਾਂ ਦੇਖਿਓ, ਇਹਦਾ ਲਹਿਰ ਦਾ ਬਣਨਾ ਕੀ ਅੱਗੇ, ਇਹ ਹੌਲੀ ਹੌਲੀ ਵਧਣੀ ਆ, ਘਟਣੀ ਨਹੀਂ ਹੈਗੀ।
ਚਲੋ ਅਸੀਂ ਗੱਲ ਕਰਦੇ ਹਾਂ ਫਿਰ, ਚਾਹੇ ਅਰੋੜਾ ਸਾਹਿਬ ਨਾਲ ਗੱਲ ਕਰਨੀ ਬਾਅਦ ਚ ਗੱਲ।
ਤੁਸੀਂ ਕਰੋ ਗੱਲ, ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਕਾਰਪੋਰੇਸ਼ਨ ਮੇਅਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਧੱਕੇਸ਼ਾਹੀ ਨਹੀਂ ਚੱਲੂਗੀ।
ਆਵਾਜ਼ ਦੋ, ਆਵਾਜ਼ ਦੋ,
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਮੋਢਾ ਰੱਖ।
ਵਿਰੋਧ ਕਰਾਂਗੇ ਅਸੀਂ, ਪੂਰਾ ਡਟ ਕੇ ਕਰਾਂਗੇ। ਔਰ ਸਾਡੀ ਬੇਨਤੀ ਇਹ ਹੈ, ਅਸੀਂ ਤੁਹਾਡੇ ਨਾਲ ਕੋਈ ਟਕਰਾਅ ਨਹੀਂ ਚਾਹੁੰਦੇ। ਜਿੱਦਾਂ ਦੇ ਅਸੀਂ ਮੁਲਾਜ਼ਮ ਆ, ਉਦਾਂ ਦੇ ਤੁਸੀਂ ਮੁਲਾਜ਼ਮ ਡਿਊਟੀ ਨਿਭਾ ਰਹੇ ਹੋ।
ਉਹ ਨਹੀਂ, ਉਹਦਾ ਕੋਈ ਫਾਇਦਾ ਨਹੀਂ ਉਸ ਚੀਜ਼ ਦਾ।
ਅਸੀਂ ਤੁਹਾਨੂੰ ਬੇਨਤੀ ਇਹ ਲਾਣੀ, ਅਸੀਂ ਉੱਥੇ ਦਰੀ ਵਿਛਾ ਕੇ ਬਹਿਣਾ ਵਾ, ਆਰਾਮ ਨਾਲ ਪੀਸਫੁਲੀ ਧਰਨਾ ਦੇਵਾਂਗੇ।
ਉਹ ਅੰਦਰ ਹੀ ਰੋਕਦੇ ਆ ਨਾ, ਇਹੀ ਗੱਲ ਪ੍ਰੋਬਲਮ। ਅਫਸਰ ਅੰਦਰ ਰੋਕਦੇ ਆ ਕਿ ਅੰਦਰ ਨਹੀਂ।
ਉਹ ਤੁਸੀਂ ਮੇਰਾ ਨਾਂ ਰਿੱਕੀ ਸੋਤਾ ਵਾ, ਫੇਸਬੁੱਕ ਤੋਂ, ਗੂਗਲ ਤੋਂ ਸਰਚ ਕਰ ਲਓ, ਇਹ ਜਤਿੰਦਰ ਗੋਰੀ ਨਾ।
ਉਹ ਮੈਨੂੰ ਪਤਾ ਹੈ।
ਜਿਹੜੀ ਧਾਰਾ ਤੁਸੀਂ ਲਾਣਾ ਚਾਹੁੰਦੇ, 307, 307, 402, ਜਿਹੜੀ ਵੀ, ਜਿਹੜਾ ਦਿਲ ਕਰਦਾ ਲਾ ਦਿਓ।
ਉਹ ਮੇਰੀ ਗੱਲ ਸੁਣੋ, ਇਹਨਾਂ ਚੀਜ਼ਾਂ ਦਾ ਫਾਇਦਾ ਕੀ?
ਨਾ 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 ਨਾ, ਅਸੀਂ ਜੋ ਦਿਲ ਕਰ ਅਸੀਂ ਨਾ ਹੀ
ਉਹ ਇੱਕ ਮਿੰਟ, ਅਸੀਂ
ਜਵਾਕਾਂ ਦੀ ਰੋਟੀ ਖੋਹ ਰਹੇ ਆ, ਕੀ ਕਰਨਗੇ?
ਨਾ, ਅਸੀਂ ਤਾਂ ਦੇਖੋ ਇਹ ਦਬੇ ਕੁਚਲੇ ਲੋਕ ਆ, ਅਗਰ ਇਹਨਾਂ ਦਾ ਹੀ ਹੱਲ ਨਹੀਂ ਹੋਇਆ ਤੇ ਸਾਡੀ ਇਹ ਚਿੱਟੀ ਸ਼ਰਟ ਪਾਈ ਦਾ ਕੋਈ ਫਾਇਦਾ ਨਹੀਂ ਹੈਗਾ।
ਤੁਸੀਂ ਬਾਈ, ਇਹੀ ਆਪਾਂ ਗੱਲ ਕਰਦੇ ਹਾਂ ਵੀ ਉਹਦਾ ਕੀ ਫਾਇਦਾ? ਆਪਾਂ ਤਰੀਕੇ ਨਾਲ ਗੱਲ ਕਰ ਲਈਏ ਲਾ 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 ਹਾਂ, ਉਹੀ ਗੱਲ।
ਆਪਾਂ ਤਰੀਕੇ ਨਾਲ ਤੁਹਾਡੇ ਨਾਲ ਪਿਆਰ ਬੇਨਤੀ ਲਾ ਰਹੇ ਆ, ਅਸੀਂ ਲਾ ਐਂਡ ਆਰਡਰ ਤਾਂ ਖਰਾਬ ਕਰਨਾ ਹੀ ਨਹੀਂ।
ਹਾਂ,
ਹਾਂ, ਜਦੋਂ ਪ੍ਰਸ਼ਾਸਨ ਵੱਲੋਂ ਪਹਿਲ ਹੋਊਗੀ, ਅਸੀਂ ਵੀ ਟਰੱਕ ਟਕਰਾਅ ਦੀ ਸਥਿਤੀ ਜਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। ਉਹ ਭਾਜੀ ਜੇਲਾਂ ਬੰਦਿਆਂ ਲਈ ਬਣੀਆਂ ਔਰ ਅਸੀਂ ਤਾਂ ਲੋਕੀ ਤਾਂ ਚਿੱਟਾ ਬੰਦਾ ਮਾਰ ਕੇ ਜਾਂਦੇ, ਅਸੀਂ ਆਪਣੇ ਸਮਾਜ ਲਈ ਜਾਵਾਂਗੇ, ਅਸੀਂ ਸਮਾਜ।
ਚਲੋ।